ਕੋਰ ਕਮੇਟੀ ਤੋਂ ਬਾਅਦ ਵਰਕਿੰਗ ਕਮੇਟੀ ਤੇ ਉਸ ਤੋਂ ਬਾਅਦ ਜਿਹੜਾ ਕਿਸੇ ਵੀ ਜਿਹੜੀ ਪਾਰਟੀ ਦਾ ਜਿਹੜਾ ਯੂਥ ਹੈ, ਉਹਦੀ ਰੀੜ੍ਹ ਦੀ ਹੱਡੀ ਹੁੰਦਾ। ਤੇ ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਯੂਥ ਵਰਕਰ ਇੱਥੇ ਪਹੁੰਚੇ ਆ, ਯੂਥ ਅਕਾਲੀ ਦਲ ਦੇ ਯੋਧੇ ਪਹੁੰਚੇ ਆ, ਉਹਨਾਂ ਨੇ ਇੱਕ ਗੱਲ ਸਾਬਤ ਕਰਤੀ ਕਿ ਜਿੰਨੇ ਵੀ ਵਰਗ ਹੈ, ਉਹ ਸਾਰੇ ਦੇ ਸਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਚਟਾਨ ਵਾਂਗ ਖੜ੍ਹੇ ਨੇ। ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਕੰਮ ਕਰਨ ਵਾਸਤੇ ਉਤਾਵਲੇ ਨੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਕ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੇ ਹਮੇਸ਼ਾ ਨੌਜਵਾਨਾਂ ਦੇ ਵਰਗ ਦੀ, ਨੌਜਵਾਨ ਵਰਗ ਹੈ ਜਿਹੜੀ, ਉਹਦੀ ਗੱਲ ਕੀਤੀ ਹੈ। ਜਿੰਨਾ ਵੀ ਸਮੁੱਚਾ ਯੂਥ ਹੈ, ਉਹਨਾਂ ਨੇ ਇਸ ਗੱਲ ਨੂੰ ਬੜੀ ਬਰੀਕੀ ਦੇ ਨਾਲ ਵਾਰ-ਵਾਰ ਇਹ ਗੱਲ ਨੂੰ ਡਿਸਕਸ ਕੀਤਾ ਕਿ ਜਿਹੜਾ ਵੀ ਬਾਗੀ ਧੜਾ ਜਲੰਧਰ ਦੇ ਵਿੱਚ ਇੱਕ ਵੱਖਰੇ ਅਕਾਲੀ ਦਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਅਕਾਲੀ ਦਲ ਕਿਹੜਾ? BJP sponsored Akali Dal. ਉਹ ਜਿਹੜੀ ਬੀਜੇਪੀ ਜਿਹਨੇ ਸਾਡੇ 750 ਕਿਸਾਨ ਸ਼ਹੀਦ ਕਰਤਾ, ਬੰਦੀ ਸਿੰਘ ਸਾਡੇ ਜਿਹੜੇ ਉਮਰ ਕੈਦ ਭੁਗਤ ਚੁੱਕੇ ਆ, ਕਿਸੇ ਦੀ ਰਿਹਾਈ ਦੀ ਗੱਲ ਨਹੀਂ ਕੀਤੀ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਯੂਥ ਅਕਾਲੀ ਦਲ ਦੇ ਨਾਲ ਮੀਟਿੰਗ ਰੱਖੀ ਗਈ, ਜਿਸ ਤੋਂ ਬਾਅਦ ਕਹਿੰਦੇ ਸੀ 2024 ਤੋਂ ਬਾਅਦ ਇਹ ਪਹਿਲੀ ਮੀਟਿੰਗ ਸੀਗੀ ਜਦ ਕਿ ਯੂਥ ਅਕਾਲੀ ਦਲ ਨੂੰ ਸੱਦਾ ਦੇ ਕੇ ਮੀਟਿੰਗ ਕੀਤੀ ਹੈ। ਗੱਲਬਾਤ ਕਰ ਲੈਣ ਸਾਡੇ ਨਾਲ ਰਣਧੀਰ ਸਿੰਘ ਰਾਣਾ ਮੌਜੂਦ ਨੇ, ਐਸਓਆਈ ਦੇ ਪ੍ਰਧਾਨ ਨੇ। ਪ੍ਰਧਾਨ ਸਾਹਿਬ, ਅੱਜ ਮੀਟਿੰਗ ਕੀਤੀ ਗਈ ਹੈ 2024 ਦੇ ਇਲੈਕਸ਼ਨ ਦੇ ਮੱਦੇਨਜ਼ਰ ਵੀ ਅਤੇ ਆਉਣ ਵਾਲੀ ਜੋ ਸਥਿਤੀ ਬਣੀ ਹੋਈ ਹੈ ਅਕਾਲੀ ਦਲ ਦੇ, ਉਹਨੂੰ ਵੀ ਲੈ ਕੇ ਅੱਜ ਬਹੁਤ ਸਾਰਾ ਮੰਥਨ ਕੀਤਾ ਹੈ ਅਕਾਲੀ ਦਲ ਦੇ ਯੂਥ ਨੇ।
ਵੇਖੋ, ਅੱਜ ਕੋਰ ਕਮੇਟੀ ਤੋਂ ਬਾਅਦ ਵਰਕਿੰਗ ਕਮੇਟੀ ਤੇ ਉਸ ਤੋਂ ਬਾਅਦ ਜਿਹੜਾ ਕਿਸੇ ਵੀ ਜਿਹੜੀ ਪਾਰਟੀ ਦਾ ਜਿਹੜਾ ਯੂਥ ਹੈ, ਉਹਦੀ ਰੀੜ੍ਹ ਦੀ ਹੱਡੀ ਹੁੰਦਾ। ਤੇ ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਯੂਥ ਵਰਕਰ ਇੱਥੇ ਪਹੁੰਚੇ ਆ, ਯੂਥ ਅਕਾਲੀ ਦਲ ਦੇ ਯੋਧੇ ਪਹੁੰਚੇ ਆ, ਉਹਨਾਂ ਨੇ ਇੱਕ ਗੱਲ ਸਾਬਤ ਕਰਤੀ ਕਿ ਜਿੰਨੇ ਵੀ ਵਰਗ ਹੈ, ਉਹ ਸਾਰੇ ਦੇ ਸਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਚਟਾਨ ਵਾਂਗ ਖੜ੍ਹੇ ਨੇ। ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਕੰਮ ਕਰਨ ਵਾਸਤੇ ਉਤਾਵਲੇ ਨੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਕ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੇ ਹਮੇਸ਼ਾ ਨੌਜਵਾਨਾਂ ਦੇ ਵਰਗ ਦੀ, ਨੌਜਵਾਨ ਵਰਗ ਹੈ ਜਿਹੜੀ, ਉਹਦੀ ਗੱਲ ਕੀਤੀ ਹੈ। ਨੌਜਵਾਨਾਂ ਨੂੰ ਹਮੇਸ਼ਾ Punjab, ਪੰਜਾਬੀਅਤ ਦੇ ਹੱਕਾਂ ਦੀ ਰਾਖੀ ਪ੍ਰਤੀ ਜਾਗਰੂਕ ਕੀਤਾ। ਹਮੇਸ਼ਾ ਨੌਜਵਾਨਾਂ ਨੂੰ ਅਸੀਂ ਜਦੋਂ ਬਾਦਲ ਸਾਹਿਬ ਨੂੰ ਜਾ ਕੇ ਮਿਲਦੇ ਹਾਂ ਤੇ ਬਾਦਲ ਸਾਹਿਬ ਕੋਲ ਜਾ ਕੇ ਕਦੀ ਵੀ ਮੇਰੇ ਵਰਗੇ ਨਿਮਾਣੇ ਵਰਕਰ ਨੂੰ ਆਪਦਾ ਆਪ ਕਦੀ ਨੀਵਾਂ ਨਹੀਂ ਵਿਸਿਆ। ਐਡਾ ਵਧੀਆ ਉਹਨਾਂ ਦਾ ਜਿਹੜਾ ਨੇਚਰ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ, ਯੂਥ ਨੂੰ ਉਤਸ਼ਾਹਿਤ ਕਰਨ ਵਾਲੇ, ਹਰ ਥਾਂ ਤੇ ਬਾਂਹ ਫੜਦੇ ਆ। ਤੇ ਅੱਜ ਵੱਡੀ ਗਿਣਤੀ ਦੇ ਵਿੱਚ ਯੂਥ ਨੇ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਨੂੰ ਕਬੂਲ ਕੀਤਾ।
ਅੱਜ ਮੀਟਿੰਗ ਦੇ ਵਿੱਚ ਕੀ ਕੁਛ ਅਹਿਮ ਰਿਹਾ, ਕੀ ਗੱਲਾਂ ਬਾਤਾਂ ਹੋਈਆਂ ਉਸ ਵਿੱਚ?
ਵੇਖੋ, ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਜਿਹੜੀਆਂ ਵਿਚਾਰ ਚਰਚਾਵਾਂ ਹੋਈਆਂ ਨੇ, ਯੂਥ ਅਕਾਲੀ ਦਲ ਦੀ ਮੀਟਿੰਗ ਸੀ, ਉਹਦੇ ਵਿੱਚ ਜਿੰਨਾ ਵੀ ਸਮੁੱਚਾ ਯੂਥ ਹੈ, ਉਹਨਾਂ ਨੇ ਇਸ ਗੱਲ ਨੂੰ ਬੜੀ ਬਰੀਕੀ ਦੇ ਨਾਲ ਵਾਰ-ਵਾਰ ਇਹ ਗੱਲ ਨੂੰ ਡਿਸਕਸ ਕੀਤਾ ਕਿ ਜਿਹੜਾ ਵੀ ਬਾਗੀ ਧੜਾ ਜਲੰਧਰ ਦੇ ਵਿੱਚ ਇੱਕ ਵੱਖਰੇ ਅਕਾਲੀ ਦਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਅਕਾਲੀ ਦਲ ਕਿਹੜਾ? BJP sponsored Akali Dal, AkaliDal Modi centre. ਉਹ ਜਿਹੜੀ ਬੀਜੇਪੀ ਜਿਹਨੇ ਸਾਡੇ 750 ਕਿਸਾਨ ਸ਼ਹੀਦ ਕਰਤਾ, ਬੰਦੀ ਸਿੰਘ ਸਾਡੇ ਜਿਹੜੇ ਉਮਰ ਕੈਦ ਭੁਗਤ ਚੁੱਕੇ ਆ, ਕਿਸੇ ਦੀ ਰਿਹਾਈ ਦੀ ਗੱਲ ਨਹੀਂ ਕੀਤੀ। ਤੇ ਅੱਜ ਸਾਡੇ ਜਿਹੜੇ ਆਗੂ ਆਕਾ ਨੇ, ਜਿਨ੍ਹਾਂ ਨੇ ਯਾਰ ਮੈਂ ਨਾ ਸਰਕਾਰ ਦੇ ਵਿੱਚ ਐਡੀਆਂ ਐਡੀਆਂ ਵੱਡੀਆਂ ਵਜ਼ੀਰੀਆਂ ਮਾਣੀਆਂ, ਜਿਨ੍ਹਾਂ ਦੇ ਮੱਥਿਆਂ ਤੇ ਮੈਨੂੰ ਲੱਗਦਾ 10-10 ਹਾਰਾਂ ਦਾ ਕਲੰਕ ਲੱਗ ਚੁੱਕਾ, ਜਿਨ੍ਹਾਂ ਦੇ ਪਰਿਵਾਰਾਂ ਨੇ ਆਪਦੇ ਪਿਓ ਪੁੱਤਰਾਂ ਵਾਸਤੇ ਟਿਕਟਾਂ ਵਾਸਤੇ ਲੜੀ ਜਾਂਦੇ ਯਾਰ।
ਬਿਲਕੁਲ।
ਮੁੰਡਿਆਂ ਨੂੰ ਟਿਕਟਾਂ ਵੀ ਚਾਹੀਦੀਆਂ ਨੇ, ਜਿਹੜੀਆਂ ਨੋਹਾਂ ਨੇ ਉਹਨਾਂ ਨੂੰ ਐਸਜੀਪੀਸੀ ਮੈਂਬਰੀ ਵੀ ਚਾਹੀਦੀ ਹੈ। ਜੇ ਕੋਈ ਇਲੈਕਸ਼ਨ ਆ ਗਏ ਜ਼ਿਲ੍ਹਾ ਪ੍ਰੀਸ਼ਦ ਦੀਆਂ, ਇਲੈਕਸ਼ਨ ਆਉਣ ਤੋਂ ਪਹਿਲਾਂ ਹੀ ਕਮਿਟਮੈਂਟ ਕਰ ਲਓ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੇਅਰਮੈਨੀਆਂ ਵੀ ਸਾਨੂੰ ਚਾਹੀਦੀਆਂ ਸਾਰੇ।
ਬਾਈ ਫਿਰ ਇੱਥੇ ਇੱਕ ਗੱਲ ਰੋਕ ਕੇ ਮੈਂ ਗੱਲ ਪੁੱਛ ਲਾਂ ਵੀ ਜਿਵੇਂ ਕਹਿੰਦੇ ਕਿ ਐਸਜੀਪੀਸੀ ਨੋਹਾਂ ਨੂੰ ਚਾਹੀਦੀ ਆ ਤੇ ਆਪ ਐਮਐਲਏ ਬਣਨ ਨੂੰ ਫਿਰਦੇ ਆ, ਪਰ ਯੂਥ ਦਾ ਕੀ ਹੋਊਗਾ? ਯੂਥ ਵਾਲੇ ਇੱਕ ਉਮੀਦ ਲੈ ਕੇ ਆਉਂਦੇ ਆ ਪ੍ਰਧਾਨ ਸਾਹਿਬ ਕੋਲ, ਕਹਿੰਦੇ ਆ ਕਿ ਅਗਲੀ ਚੋਣਾਂ ਲੜਨ ਦਾ ਮੌਕਾ ਮਿਲੂ, ਕੁਛ ਮੌਕਾ ਭਾਲਦੇ ਵੀ ਮੰਗਦੇ ਮੌਕਾ।
ਨਹੀਂ ਵੇਖੋ, ਮੈਂ ਨਾ ਜਿਹੜਾ ਯੂਥ ਹੈ ਅੱਜ ਜਿੰਨੇ ਵੀ ਉੱਥੇ ਜਲੰਧਰ ਦੇ ਵਿੱਚ ਸਾਡੇ ਆਕਾ ਨੇ ਜਾ ਕੇ ਉੱਥੇ ਮੀਟਿੰਗਾਂ ਕਰ ਰਹੇ ਨੇ, ਅਕਾਲੀ ਦਲ ਨੇ ਬਚਣਾ ਤੇ ਇਹਨਾਂ ਤੋਂ ਸੀ। ਅੱਜ ਯੂਥ ਨੂੰ ਕਿਤੇ ਨਾ ਕਿਤੇ ਆਸ ਦੀ ਕਿਰਨ ਵਿਖਾਈ ਦਿੱਤੀ ਹੈ, ਕਿਉਂਕਿ ਇਹਨਾਂ ਨੇ ਹਰੇਕ ਹਲਕੇ ਦੇ ਵਿੱਚ ਜਿੰਨੇ ਵੀ ਸੀਨੀਅਰ ਲੀਡਰ ਹੈ ਨਾ, ਇਹਨਾਂ ਆਪਦੀਆਂ ਰਿਆਸਤਾਂ ਬਣਾ ਲਈਆਂ ਸੀ ਵੀ ਸੰਗਰੂਰ ਰਿਆਸਤ ਹੈ ਜਿਹੜੀ, ਉਹਦਾ ਮਾਲਕ ਹੈ ਜੀ ਸੁਖਦੇਵ ਸਿੰਘ ਢੀਂਡਸਾ, ਠੀਕ ਹੈ ਜੀ। ਜੇ ਆਨੰਦਪੁਰ ਸਾਹਿਬ ਰੋਪੜ ਜ਼ਿਲ੍ਹਾ, ਇਹ ਰਿਆਸਤ ਜੀ ਚੰਦੂ ਮਾਜਰਾ ਸਾਹਿਬ ਦੀ ਹੈ। ਚੰਦੂ ਮਾਜਰਾ ਸਾਹਿਬ ਕੋਲ ਤੋਂ ਦੋ ਰਿਆਸਤਾਂ ਨੇ। ਉਹ ਆਂਦੇ ਨੇ ਵੀ ਮੈਂ ਛੋਟੀ ਰਿਆਸਤ ਦੇ ਮਾਲਕ ਨਹੀਂ ਬਣਨਾ, ਮੈਂ ਸਾਰੀਆਂ ਰਿਆਸਤਾਂ ਸੰਭਾਲਣੀਆਂ।
ਅੱਛਾ,
ਰੋਪੜ ਰਿਆਸਤ ਦਾ ਮਾਲਕ ਵੀ ਚੰਦੂ ਮਾਜਰਾ ਸਾਹਿਬ, ਪਟਿਆਲਾ ਰਿਆਸਤ ਨੇ ਜਿਹੜੀ ਉਹਦੇ ਮਾਲਕ ਵੀ ਚੰਦੂ ਮਾਜਰਾ ਸਾਹਿਬ। ਟਿਕਟਾਂ ਵੀ ਤਿੰਨ ਤਿੰਨ ਲੜਨੀਆਂ ਨੇ। ਉੱਥੋਂ ਮੈਨੂੰ ਇਹ ਦੱਸੋ ਅਕਾਲੀ ਦਲ ਦੀ ਚੜ੍ਹਦੀ ਕਲਾ ਕਿਵੇਂ ਹੋਊਗੀ? ਚੰਦੂ ਮਾਜਰਾ ਸਾਹਿਬ ਤੇ ਉਹਨਾਂ ਦੇ ਬੇਟੇ ਨੇ ਇਲੈਕਸ਼ਨ ਤੋਂ ਲੜਦੇ ਨੇ ਪਟਿਆਲੇ ਤੋਂ, ਤੇ ਹੁਣ ਆਣ ਕੇ ਟਿਕਟ ਐਮਪੀ ਦੀ ਵਿਧਾਨ ਸਭਾ ਤੋਂ ਪਟਿਆਲੇ ਤੋਂ ਲੜੇ, ਤੇ ਐਮਪੀ ਦੀ ਆ ਕੇ ਡਿਮਾਂਡ ਰੱਖ ਲਈ ਆਨੰਦਪੁਰ ਸਾਹਿਬ ਤੋਂ।
ਅਨੰਦਪੁਰ ਸਾਹਿਬ।
ਮਤਲਬ ਕਿ ਦੋ ਹਲਕੇ ਜਿੱਥੋਂ ਤੁਸੀਂ ਚੋਣ ਲੜ ਕੇ ਆਏ ਹੋ, ਪਟਿਆਲਾ ਲੋਕ ਸਭਾ ਹਲਕੇ ਦੇ ਦੋ ਹਲਕੇ ਤੁਸੀਂ ਖਾਲੀ ਕਰਤੇ, ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਿਵੇਂ ਹੋਊਗੀ ਜਦੋਂ ਆਪਾਂ ਆਪਦੇ ਹਲਕੇ ਮਨਮਰਜ਼ੀ ਦੇ ਹਲਕੇ ਲੈ ਕੇ ਤੇ ਛੱਡ ਕੇ ਆਪਦੇ ਲਾਲਚਾਂ ਵਾਸਤੇ ਦੂਜੇ ਪਾਸੇ ਚਲੇ ਜਾਂਗੇ?
ਪ੍ਰਧਾਨ ਸਾਹਿਬ ਨੇ ਗੱਲ ਕਹੀ ਹੈ ਤੇ ਕੋਈ
ਨਹੀਂ ਵੇਖੋ, ਇਹ ਤਾਂ ਜੱਗ ਜ਼ਾਹਰ ਹੈ। ਇਹਨਾਂ ਚੀਜ਼ਾਂ ਦਾ ਅਕਾਲੀ ਦਲ ਨੂੰ ਨੁਕਸਾਨ ਹੋਇਆ। ਜੇ ਅੱਜ ਯੂਥ ਅਕਾਲੀ ਦਲ ਦਾ ਯੂਥ ਹੈ ਉਹ ਕਿਤੇ ਨਾ ਕਿਤੇ ਜੇ ਠੱਗਿਆ ਮਹਿਸੂਸ ਕਰਦਾ ਤੇ ਅਜਿਹੇ ਆਗੂਆਂ ਤੋਂ ਕਰਦਾ ਸੀ, ਕਿਉਂਕਿ ਇਹਨਾਂ ਨੇ ਆਮ ਵਰਕਰਾਂ ਤੱਕ ਤਾਂ ਕੋਈ ਚੀਜ਼ ਜਾਣ ਹੀ ਨਹੀਂ ਦਿੱਤੀ। ਆਪਦੇ ਜਿਹੜੇ ਨਿੱਜੀ ਲਾਲਚ ਨੇ ਉਹਨਾਂ ਨੂੰ ਹਮੇਸ਼ਾ ਅੱਗੇ ਰੱਖਿਆ। ਇਹਨਾਂ ਨੇ ਪਾਰਟੀ ਤੋਂ ਪਾਰਟੀ ਪ੍ਰਧਾਨ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣ ਜਿਹੜੀਆਂ ਮੀਟਿੰਗਾਂ ਕੀਤੀਆਂ ਨੇ, ਉਹ ਕੀ ਤੁਹਾਨੂੰ ਲੱਗਦਾ ਅਕਾਲੀ ਦਲ ਨੂੰ ਬਚਾਉਣ ਲਈ ਕੀਤੀਆਂ? ਇੱਕ ਪ੍ਰੈਸ਼ਰ ਬਿਲਟ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਭਾਵੇਂ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਪ੍ਰਧਾਨ ਜੀ ਤੇ ਪ੍ਰੈਸ਼ਰ ਕ੍ਰੀਏਟ ਕਰੀਏ ਤੇ ਇਹ ਗੱਲਾਂ ਆਪਦੀਆਂ ਮੰਗਾਂ ਮਨਵਾਈਏ ਵੀ ਗਾਂਹ ਜਿਹੜੀਆਂ 27 ਚ ਚੋਣਾਂ ਆਉਣੀਆਂ ਵੀ ਸਾਡੇ ਦੋਵੇਂ ਮੁੰਡੇ ਵੀ ਇਲੈਕਸ਼ਨ ਲੜਨਗੇ, ਅਸੀਂ ਵੀ ਲੜਾਂਗੇ, ਵੀ ਸਾਨੂੰ ਅੱਜ ਹੀ ਲਿਖ ਕੇ ਦੇ ਦਿਓ, ਗਾਂਹ ਵਾਸਤੇ ਵੀ ਸਾਡੀਆਂ ਸੀਟਾਂ ਪੱਕੀਆਂ।
ਬਹੁਤ ਸਾਰਾ ਰਸਤਾ ਵੀ ਸਾਫ਼ ਹੋ ਗਿਆ ਯੂਥ ਵਾਸਤੇ, ਯੂਥ ਨੂੰ ਹੁਣ ਮੌਕਾ ਵੀ ਮਿਲ ਸਕਦਾ ਇਹਦੇ ਵਿੱਚ।
ਵੇਖੋ, ਮੈਂ ਤਾਂ ਕਹਿਣਾ ਇਹ ਗੱਲ ਨੂੰ, ਰਿਆਸਤਾਂ ਬਣਾਈਆਂ ਸੀ, ਆਪਦੀ ਮਰਜ਼ੀ ਦੇ ਜਿਹੜੇ ਹਲਕਾ ਇੰਚਾਰਜ ਲਾਓ, ਆਪਦੇ ਮੁੰਡੇ ਕਾਬਲ ਹੈਗੇ ਨਹੀਂ ਹੈਗੇ ਉਹਨਾਂ ਨੂੰ ਇਲੈਕਸ਼ਨ ਵੀ ਲੜਾਓ, ਪਾਰਟੀ ਦੇ ਅੰਦਰ ਖਾਤੇ ਵਿਰੋਧਤਾ ਵੀ ਕਰੋ, ਵਿਰੋਧੀਆਂ ਨਾਲ ਜਾ ਕੇ ਆਪਦੀਆਂ ਸੀਟਾਂ ਜਿੱਤਣ ਵਾਸਤੇ ਜੱਫੀਆਂ ਵੀ ਪਾਓ, ਤੇ ਆਪਦੇ ਜਿਹੜੇ ਜ਼ਿਲ੍ਹੇ ਦੇ ਕੈਂਡੀਡੇਟ ਜਿਹੜਾ ਆਖੇ ਨਹੀਂ ਲੱਗਦਾ ਉਹਨੂੰ ਝਟਕ ਦਿਓ।
ਟੁੱਟ ਗਿਆ, ਝਟਕ ਦੇ।
ਇਹਨਾਂ ਦੀ ਇੱਕੋ ਨੀਤੀ ਰਹੀ ਹੈ। ਇਸੇ ਨੀਤੀ ਨੇ ਇਹਨਾਂ ਆਗੂਆਂ ਨੇ ਅਕਾਲੀ ਦਲ ਦਾ ਅਸਲ ਦੇ ਵਿੱਚ ਬੇੜਾ ਗਰਕ ਕੀਤਾ। ਵੇਖੋ, ਜੇ ਗੱਲ ਕਰਦੇ ਨਾ ਅਸੀਂ ਟਕਸਾਲੀ ਆ ਵੀ ਸਾਡੀਆਂ ਪਰਿਵਾਰ ਵਾਸਤੇ ਬੜੀਆਂ ਕੁਰਬਾਨੀਆਂ, 1963 ਦੇ ਵਿੱਚ ਮੇਰੇ ਫਾਦਰ ਸਾਹਿਬ ਨੇ, ਮੇਰੇ ਦਾਦਾ ਜੀ ਨੇ ਪਾਰਟੀ ਵਾਸਤੇ ਜੇਲ੍ਹ ਕੱਟੀ। 1963 ਤੋਂ ਅਕਾਲੀ ਦਲ ਦਾ ਅਸੀਂ ਝੰਡਾ ਬੁਲੰਦ ਕਰ ਰਹੇ ਹਾਂ। ਮੇਰੇ ਫਾਦਰ ਸਾਹਿਬ ਨੇ 2002 ਤੋਂ 7 ਵਾਲੀ ਸਰਕਾਰ ਦੇ ਵਿੱਚ ਜੇਲ੍ਹ ਕੱਟੀ ਹੈ।
ਮੈਨੂੰ ਸਾਡੀ ਪਰਿਵਾਰ ਦੀ ਤੀਜੀ ਪੀੜ੍ਹੀ ਹੈ ਜੀ, 63 ਤੋਂ ਲੈ ਕੇ ਤੇ 2024 ਤੱਕ 61 ਸਾਲ ਬਣਦੇ ਆ। 61 ਸਾਲਾਂ ਬਾਅਦ ਤੀਜੀ ਪੀੜ੍ਹੀ 'ਚ ਜਾ ਕੇ ਮੈਨੂੰ ਅੱਜ 4 ਮਹੀਨੇ ਪਹਿਲਾਂ ਅਹੁਦਾ ਮਿਲਿਆ। ਯਾਰ ਅਸੀਂ ਜਿਹੜਾ ਵਰਕਰ ਹੈ ਉਹਨਾਂ ਨੇ ਤਾਂ 60 60 61 61 ਸਾਲ ਇੰਤਜ਼ਾਰ ਕਰ ਲਿਆ ਯਾਰ, ਫਿਰ ਵੀ ਪਾਰਟੀ ਤੋਂ ਕੋਈ ਚੀਜ਼ ਨਹੀਂ ਮੰਗੀ, ਪਾਰਟੀ ਨੇ ਕੋਈ ਕਾਬਲੀਅਤ ਵੇਖ ਕੇ ਦੇਤੀ ਹੋਊਗੀ, ਫਿਰ ਵੀ ਪਾਰਟੀ ਦੇ ਨਾਲ ਵਰਕਰ ਤਾਂ ਡਟ ਕੇ ਖੜਾ। ਵੇਖੋ ਅਕਾਲੀ ਦਲ ਦੇ ਵਿੱਚ ਇਹਨਾਂ ਕੱਲਿਆਂ ਦਾ ਸੰਘਰਸ਼ ਨਹੀਂ, ਅਕਾਲੀ ਦਲ ਜੇ ਅੱਜ ਖੜਾ ਤੇ ਤਕੜਾ ਕੀਤਾ ਤੇ ਵਰਕਰਾਂ ਕੀਤਾ।
ਵਰਕਰਾਂ ਕੀਤਾ।
ਪਿੰਡ ਪਿੰਡ ਦੇ ਵਿੱਚ ਇਹੋ ਜਿਹੇ ਟਕਸਾਲੀ ਵਰਕਰ ਹੈ। ਫਿਰ ਇਹਨਾਂ ਦੀ ਜਿਹੜੀ ਜੇ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਹੈ ਤੇ ਮਲਾਈਆਂ ਵੀ ਇਹਨਾਂ ਹੀ ਖਾਧੀਆਂ। ਪਰ ਮੈਂ ਇਹੀ ਗੱਲ ਕਹਿਣਾ ਕਿ ਇਹਨਾਂ ਨੇ ਜਿਹੜੀਆਂ ਰਿਆਸਤਾਂ ਜਿਹੜੀਆਂ ਇਹਨਾਂ ਦੀਆਂ ਟੁੱਟੀਆਂ ਨੇ, ਹੁਣ ਯੂਥ ਵਾਸਤੇ ਮੌਕਾ, ਯੂਥ ਆਪਦੇ ਆਪ ਨੂੰ ਮਹਿਸੂਸ ਕਰਦਾ ਵੀ ਸ਼ਾਇਦ ਇਹਨਾਂ ਦੇ ਜਾਣ ਕਰਕੇ ਸਾਡਾ ਭਲਾ ਹੋ ਜਾਊਗਾ।
ਇਸ ਬਾਬਤ ਕੋਈ ਗੱਲਬਾਤ ਹੋਈ, ਜਿਵੇਂ ਪ੍ਰਧਾਨ ਸਾਹਿਬ ਨੇ ਕਿਹਾ ਹੋਵੇ ਕਿ ਉਹ ਦੂਜਾ ਜਿਹੜਾ ਬਾਗੀ ਧੜਾ ਹੋ ਚੁੱਕਿਆ, ਉਹ ਤੋਂ ਕੋਈ ਸੇਧ ਲੈਣ ਨੂੰ ਜਾਂ ਉਹਨਾਂ ਵੱਲ ਨਾ ਜਾਣ ਨੂੰ ਕੋਈ ਗੱਲਬਾਤ ਕਹੀ ਹੋਵੇ ਕੋਈ?
ਨਹੀਂ ਵੇਖੋ, ਮੈਂ ਤਾਂ ਤੁਹਾਨੂੰ ਵੇਖੋ ਇਹ ਗੱਲ ਕਹੀ ਨਾ, ਸਿਆਣੇ ਆਂਹਦੇ ਹੁੰਦੇ ਆ ਵੀ ਜੇ ਆਪਦੇ ਕਿਸੇ ਸੱਜਣ ਨੂੰ ਛੱਡਣਾ ਹੋਵੇ ਨਾ, ਉਹਦੇ ਹਮੇਸ਼ਾ ਚੰਗੇ ਸਮੇਂ ਦੇ ਵਿੱਚ ਛੱਡੀਦਾ, ਮਾੜੇ ਸਮੇਂ ਦੇ ਵਿੱਚ ਕੌਣ ਛੱਡ ਕੇ ਜਾਂਦਾ?
ਚੰਗੇ ਕੌਣ ਛੱਡ ਕੇ ਜਾਂਦਾ?
ਮਾੜੇ ਸਮੇਂ ਦੇ ਵਿੱਚ ਜੋ ਸੱਜਣ ਨੂੰ ਛੱਡ ਕੇ ਜਾਈਏ ਉਹ ਗਦਾਰੀ ਹੁੰਦੀ ਹੈ। ਖਾਸ ਕਰਕੇ ਜਿਨ੍ਹਾਂ ਦੇ ਨਾਲ ਆਪਾਂ ਜਿਨ੍ਹਾਂ ਤੋਂ ਮੰਗਾਂ ਮਨਵਾਈਆਂ ਹੋਣ, ਇੰਨਾ ਕੁਝ ਲੈ ਕੇ ਉਸ ਪਾਰਟੀ ਦੀ ਪਿੱਠ 'ਚ ਛੁਰਾ ਮਾਰੀਏ। ਤੇ ਵੈਸੇ ਵੀ ਅਕਾਲੀ ਦਲ ਦਾ ਇਤਿਹਾਸ ਰਿਹਾ ਵੀ ਜਦੋਂ ਵੀ ਬਾਗੀਆਂ ਨੂੰ ਆਪਾਂ ਵਾਪਸ ਪਾਰਟੀ ਦੇ ਵਿੱਚ ਲਿਆ ਕੇ ਪਹਿਲੀਆਂ ਜਿਹੜੀਆਂ ਪੋਜੀਸ਼ਨਾਂ ਤੇ ਬਹਾਲ ਕੀਤਾ ਤੇ ਹਮੇਸ਼ਾ ਪਾਰਟੀ ਦਾ ਨੁਕਸਾਨ ਹੋਇਆ।
ਬਿਲਕੁਲ।
ਸੋ ਇਸ ਕਰਕੇ ਇਹਨਾਂ ਨੇ ਜੇ ਅੱਜ ਔਖੇ ਸਮੇਂ ਦੇ ਵਿੱਚ ਪਾਰਟੀ ਦੀ ਬਾਂਹ ਛੱਡੀ ਤੇ ਮੈਨੂੰ ਲੱਗਦਾ ਵੀ ਚੰਗੇ ਸਮੇਂ ਦੇ ਵਿੱਚ ਵੀ ਅਜਿਹੇ ਬੰਦਿਆਂ ਨੂੰ ਨੇੜੇ ਨਹੀਂ ਲਾਉਣਾ ਚਾਹੀਦਾ।
ਅੱਜ ਮੀਟਿੰਗ ਦੇ ਵਿੱਚ ਮੁੰਡਿਆਂ ਨੂੰ ਵੀ ਕੇਸਰੀ ਪੱਗਾਂ ਬਣਾ ਕੇ ਮਤਲਬ ਦਾ ਦਫ਼ਤਰ ਦੇ ਵਿੱਚ ਬੁਲਾਇਆ ਗਿਆ ਕਿ ਉਹੀ ਲੋੜ, ਉਹੀ ਜਿਹੜਾ ਅਕਾਲੀ ਦਲ ਹੁੰਦਾ ਸੀ ਪਹਿਲਾਂ ਪੱਗਾਂ ਬੰਨ੍ਹ ਕੇ ਦਿਖਦਾ ਹੁੰਦਾ ਸੀ, ਅੱਜ ਉਹੀ ਲੋੜ ਦੁਬਾਰਾ ਪੂਰੀ ਕੀਤੀ ਜਾਵੇ।
ਨਹੀਂ, ਸ਼੍ਰੋਮਣੀ ਅਕਾਲੀ ਦਲ ਵੇਖੋ ਬੜਾ ਸ਼ਾਨਾ ਮੱਤਾ ਇਤਿਹਾਸ ਹੈ।
ਸਪੈਸ਼ਲੀ ਕਿਹਾ ਗਿਆ ਸੀਗਾ ਅੱਜ।
ਨਹੀਂ ਵੇਖੋ ਕਿਉਂ ਨਾ ਕਿਹਾ ਜਾਵੇ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕੇਸਰੀ ਕਰਦਾ, ਸਾਡਾ ਕੇਸਰੀ ਝੰਡਾ ਸਾਡੀ ਅਗਵਾਈ ਕਰਦਾ। ਅਸੀਂ ਕੋਈ ਵੀ ਆਪਦਾ ਕਾਰਜ ਹੈ ਅਰਦਾਸ ਕਰਕੇ ਸ਼ੁਰੂ ਕਰਦੇ ਹਾਂ, ਹੁਕਮਨਾਮਾ ਲੈਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦਾ ਸ਼ਾਨਾ ਮੱਤਾ ਇਤਿਹਾਸ ਹੈ। ਇਹ ਪੱਗਾਂ ਦੀ ਗਿਣਤੀ ਦਿਨੋਂ ਦਿਨ ਵਧਣੀ ਹੈ। ਅਸਲੀ ਤੇ ਨਕਲੀ ਦਾ ਫਰਕ ਹੈ ਨਾ, ਜਦੋਂ ਔਖੇ ਵੇਲੇ ਪਤਾ ਲੱਗਦਾ ਹੁੰਦਾ। ਤੇ ਅੱਜ ਜਿਹੜੇ ਅਸਲੀ ਹੈ ਉਹ ਰਹਿ ਜਾਣੇ ਆ ਤੇ ਨਕਲੀਆਂ ਨੇ ਜਾ ਕੇ ਵਿਰੋਧੀਆਂ ਨਾਲ ਜੱਫੀਆਂ ਵੀ ਪਾਉਣੀਆਂ ਨੇ ਤੇ ਆਪਦੀਆਂ ਜਿਹੜੇ ਨਿੱਜੀ ਲਾਲਚ ਨੇ ਉਹਨਾਂ ਵਾਸਤੇ ਜਾ ਕੇ ਹਰੇਕ ਦੇ ਪੈਰੀਂ ਵੀ ਪੈਣਾ।
ਅੱਜ ਮੀਟਿੰਗ ਦੇ ਵਿੱਚ ਕੀ ਲੱਗਦਾ ਸੀਗਾ ਪ੍ਰਧਾਨ ਸਾਹਿਬ ਨੇ ਕੋਈ ਨਵੀਂ ਗੱਲ ਆਖੀ ਹੋਵੇ, ਯੂਥ ਦੇ ਲਈ ਕੋਈ ਸੁਨੇਹਾ ਛੱਡਿਆ ਹੋਵੇ ਕਿ ਉਹੀ 2024 ਦੇ ਇਲੈਕਸ਼ਨ ਨੂੰ ਲੈ ਕੇ ਜਾਂ ਯੂਥ ਨੂੰ ਜਾਗਰਤ ਕਰਨ ਵਾਸਤੇ ਮੀਟਿੰਗ ਸੀ?
ਨਹੀਂ, ਯੂਥ ਨੇ ਪ੍ਰਧਾਨ ਜੀ ਨੂੰ ਹਮੇਸ਼ਾ ਵਿਸ਼ਵਾਸ ਦਿਵਾਇਆ, ਅੱਜ ਵੀ ਵਿਸ਼ਵਾਸ ਦਿਵਾਇਆ।
ਅੱਜ ਵਿਸ਼ਵਾਸ ਦਵਾਇਆ।
ਅੱਜ ਅਸੀਂ ਇਹੀ ਵਿਸ਼ਵਾਸ ਦਿਵਾਇਆ ਵੀ ਜੇ ਚਾਰ ਬੰਦੇ ਜਾ ਕੇ ਔਖੇ ਵੇਲੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਤੇ ਇਹ ਗੱਲ ਨੂੰ ਅਸੀਂ ਯੂਥ ਵਾਲੇ ਇਹ ਗੱਲ ਕਹਿੰਦੇ ਆ ਵੀ ਅਸੀਂ ਪਾਰਟੀ ਨੂੰ ਖੜਿਆਂ ਕਰਨ ਵਾਸਤੇ ਜੇ ਅਸੀਂ 10 ਘੰਟੇ ਮਿਹਨਤ ਕਰਦੇ ਅਸੀਂ 15 ਕਰ ਲਾਂਗੇ। ਵੇਖੋ ਸਾਡੇ 'ਚ ਐਨਰਜੀ ਦੀ ਕੋਈ ਕਮੀ ਨਹੀਂ, ਅਸੀਂ ਮਿਹਨਤ ਤੋਂ ਮੁਨਕਰ ਨਹੀਂ ਵੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਔਖੇ ਸਮੇਂ ਆਪਦੇ ਜਰਨੈਲ ਦੇ ਨਾਲ ਡਟ ਕੇ ਖੜੇ ਆ। ਬਾਦਲ ਸਾਹਿਬ ਨੂੰ ਵਿਸ਼ਵਾਸ ਦਵਾਇਆ, ਬਾਦਲ ਸਾਹਿਬ ਪਰਵਾਹ ਨਾ ਕਰਿਓ ਕਿਸੇ ਗੱਲ ਦੀ, ਅਸੀਂ ਦੁੱਗਣੀ ਮਿਹਨਤ ਕਰਕੇ ਤੁਹਾਨੂੰ ਵੀ ਮਜ਼ਬੂਤ ਕਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਮਜ਼ਬੂਤ ਕਰਾਂਗੇ, ਤਨਦੇਹੀ ਨਾਲ ਡਟ ਕੇ ਪਾਰਟੀ ਦੀ ਸੇਵਾ ਕਰਾਂਗੇ।
ਬਹੁਤ ਸਾਰੇ ਜਿਹੜੇ ਹੁਣ ਟਕਸਾਲੀ ਆਗੂ ਜਿਹੜੇ ਕਹਿੰਦੇ ਆ ਕਿ ਅੱਜ ਜਲੰਧਰ ਦੀ ਮੀਟਿੰਗ ਦੇ ਵਿੱਚ ਨਜ਼ਰ ਆਏ ਸੀਗੇ, ਕੁਝ ਟੋਹੜਾ ਪਰਿਵਾਰ ਦੇ ਵਿੱਚੋਂ ਵੀ ਨੇ, ਕੁਝ ਕਰਤਾਰ ਸਿੰਘ ਹੋਣਾ, ਸੰਤ ਕਰਤਾਰ ਸਿੰਘ ਹੋਰਾਂ ਦੇ ਪਰਿਵਾਰ ਦੇ ਵਿੱਚੋਂ ਵੀ, ਕੋਈ ਯੂਥ ਵਾਲੇ ਆਗੂ ਵੀ ਬਹੁਤ ਸਾਰੇ ਗਏ ਨੇ, ਉਹਨਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ?
ਵੇਖੋ ਉਹ ਸਤਿਕਾਰਯੋਗ ਪਰਿਵਾਰ ਨੇ, ਕਿਉਂਕਿ ਪਾਰਟੀ ਵਾਸਤੇ ਉਹਨਾਂ ਘਾਲਣਾ ਘਾਲੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਅਕਾਲੀ ਦਲ ਦੇ ਤਾਂ ਹਰੇਕ ਪਰਿਵਾਰ ਨੇ ਘਾਲਣਾ ਘਾਲੀ ਹੈ।
ਘਾਲਣਾ ਕੱਲੀ
ਮੇਰੇ ਦੋ ਪੀੜ੍ਹੀਆਂ ਨੇ ਜੇਲ੍ਹ ਕੱਟੀ ਹੈ। ਅਸੀਂ 60 61 ਸਾਲ ਹੋ ਗਏ ਪਾਰਟੀ ਦੀ ਸੇਵਾ ਕਰਦੇ ਹਾਂ। ਵੇਖੋ, ਪਾਰਟੀ
ਪਰ ਕੁਝ ਮਾੜੇ ਮਾੜੇ ਸਮੇਂ ਜਿਵੇਂ ਤੁਸੀਂ ਕਹਿ ਰਹੇ ਹੋ ਵੱਖਰੇ ਹੋ ਗਏ ਪਰ।
ਨੂੰ ਕੁਝ ਪਰਿਵਾਰਾਂ ਤੱਕ ਸੀਮਤ ਨਹੀਂ ਕਰਨਾ ਚਾਹੀਦਾ, ਕਿਉਂਕਿ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅੱਜ ਵੀ ਵਰਕਰ ਹੈ ਨਾ, ਉਹ ਚਟਾਨ ਵਾਂਗੂ ਪਾਰਟੀ ਨਾਲ ਕਿਉਂ ਖੜਿਆ? ਕਿਉਂਕਿ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਤੋਂ ਵਾਕਿਫ ਨੇ। ਸਾਡੀਆਂ ਪੀੜ੍ਹੀਆਂ ਸਾਨੂੰ, ਜਿਹੜੇ ਸਾਡੇ ਬਜ਼ੁਰਗ ਨੇ, ਸਾਨੂੰ ਸੇਧ ਦੇ ਕੇ ਗਏ ਨੇ, ਅਕਾਲੀ ਦਲ ਦੀ ਹੱਕ 'ਚ ਸਾਨੂੰ ਬਾਂਹ ਫੜਾ ਕੇ ਗਏ ਨੇ, ਸਾਨੂੰ ਅਕਾਲੀ ਦਲ ਦੇ ਇਤਿਹਾਸ ਤੋਂ ਵਾਕਿਫ ਕਰਾ ਕੇ ਗਏ ਨੇ। ਅਸੀਂ ਮਤਲਬ ਹੀ ਨਹੀਂ ਯਾਰ, ਜਿੱਡੀਆਂ ਮਰਜ਼ੀ ਚੁਣੌਤੀਆਂ ਆ ਜਾਣ, ਹਾਂ, ਜੋ ਮਰਜ਼ੀ ਹੋ ਜੇ, ਅਕਾਲੀ ਕੌਣ ਹੈ? ਅਕਾਲੀ ਉਹ ਹੈ ਜਿਹੜਾ ਜੰਮਿਆ ਵੀ ਅਕਾਲੀ ਹੈ ਤੇ ਜਿਹਨੇ ਮਰਨਾ ਵੀ ਅਕਾਲੀ ਹੈ।
ਮਰਨਾ ਵੀ ਕਰ। ਠੀਕ
ਉਹ ਅਕਾਲੀ ਨਹੀਂ ਵੀ ਜਿਹੜਾ ਔਖਾ ਸਮਾਂ ਆਇਆ ਤੇ ਉਸੇ ਵੇਲੇ ਦਲ ਬਦਲ ਜੇ, ਉਹਨੂੰ ਆਪਾਂ ਅਕਾਲੀ ਕਹਿ ਹੀ ਨਹੀਂ ਸਕਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂ, ਇੱਕ ਹੋਰ ਹੈ ਗੱਲ ਦੂਜੀ, ਇਹਨਾਂ ਨੇ ਇਹ ਗੱਲ ਮੇਰੀ ਲਿਖ ਕੇ ਲੈ ਲਿਓ, ਇਹਨਾਂ ਕਿਸੇ ਪਾਸੇ ਜੋਗੇ ਨਹੀਂ ਰਹਿਣਾ। ਸ਼ਹੀਦਾਂ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹਦੀਆਂ ਨੀਵਾਂ 'ਚ ਲੱਖਾਂ ਸ਼ਹੀਦ ਜਿਹੜੇ ਉਹਨਾਂ ਦੇ ਸਿਰ ਲੱਗੇ ਆ, ਤੇ ਔਖੇ ਟਾਈਮੇ ਜਿਹੜੇ ਸ਼ਹੀਦਾਂ ਦੀ ਜਿਹੜੀ ਜਥੇਬੰਦੀ ਉਹਦੀਆਂ ਸੇਵਾਵਾਂ ਦਾ ਨਿੱਘ ਮਾਣ ਕੇ, ਚੌਧਰਾਂ ਮਾਣ ਕੇ, ਤੇ ਜੇ ਅੱਜ ਔਖੇ ਵੇਲੇ ਪਾਰਟੀ ਨੂੰ ਛੱਡ ਕੇ ਜਾਣਗੇ, ਇਹਨਾਂ ਨੂੰ ਪ੍ਰਮਾਤਮਾ ਦੀ ਕਚਹਿਰੀ 'ਚ ਵੀ ਉੱਥੇ ਵੀ ਨਿਆਂ ਦੇਣਾ ਪੈਣਾ। ਇਹਨਾਂ ਤੁਸੀਂ ਵੇਖਿਓ ਵੀ ਇਹ ਬਾਹਲਾ ਚਿਰ ਬਾਹਲੇ ਲੰਮੀ ਰੇਸ ਦੇ ਘੋੜੇ ਨਹੀਂ ਹੈਗੇ।
ਠੀਕ ਠੀਕ ਹੈ,
ਹਾਂ, ਇੱਕ ਅਖਾਣ ਹੈ ਨਾ, ਨਾ ਖੁਦਾ ਮਿਲਾ ਨਾ ਵਸੀਲੇ ਸਨਮ, ਨਾ ਇਧਰ ਕੇ ਰਹੇ ਨਾ ਉਧਰ ਕੇ ਹਮ, ਇਹਨਾਂ ਨਾਲ ਉਹ ਹਾਲ ਹੋਣਾ।
ਉਧਰ ਕੇ ਉਹ ਹੋਣਾ। ਠੀਕ ਹੈ, ਤਾਂ ਇਹ ਸਨ ਸਾਡੇ ਨਾਲ ਰਣਬੀਰ ਸਿੰਘ ਰਾਣਾ। ਲਗਾਤਾਰ ਅੱਜ ਯੂਥ ਅਕਾਲੀ ਦਲ ਦੀ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਯੂਥ ਵੱਲੋਂ ਆਸ਼ਵਾਸਨ ਦਵਾਇਆ ਜਾਂਦਾ ਕਿ ਕਿਤੇ ਨਾ ਕਿਤੇ ਅਸੀਂ ਪ੍ਰਧਾਨ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਅਤੇ ਬਹੁਤ ਸਾਰੀ ਗੱਲਾਂ ਇਸ ਬਾਬਤ ਇਸ ਮੀਟਿੰਗ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈਆਂ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਮੈਂ Daljit Singh, living India news, Chandigarh.